ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ ਤੇ ਅਮਨਦੀਪ ਬਾਈ ਦੇ ਘਰੇ। ਜਾਨਵਰ ਤੁਹਾਨੂੰ ਇੱਕ ਹੀ ਵਿਖਾਉਣਾ, ਪਰ ਦਿਖਾਉਣਾ ਟੌਪ ਆ ਜਾਵਾਂ। ਸੂਈ ਸਵਾਈ ਝੋਟੀ ਤਿਆਰ ਦੁੱਧ ਵਾਲੀ ਕਰਮਾਂ ਵਾਲੀ। ਆਜੋ ਕਰਦੇ ਆ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ, ਕਿੰਨੇ ਦਿਨਾਂ ਦੀ ਸੂਈ, ਕੀ ਡਿਟੇਲ ਆ। ਮਿਲਦੇ ਆ ਬਾਈ ਅਮਨਦੀਪ। ਉੱਚੀ ਬੋਲੀ ਜਾਈ, ਅੱਜ ਮੈਕ ਨਹੀਂ ਲੱਗਾ ਆਪਣੇ। ਅਮਨਦੀਪ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਅੱਛਾ ਜੀ, ਸਤਿ ਸ੍ਰੀ ਅਕਾਲ ਬਾਈ। ਠੀਕ ਠਾਕ ਜੀ, ਵਧੀਆ ਵਧੀਆ, ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ। ਅੱਛਾ, ਮੀਣੀ ਪਾ ਗਈ ਗਾ?
ਹਾਂਜੀ, ਉਹ ਪਾ ਗਈ ਗਾ, ਉਹਦਾ ਹਜੇ ਵੀ ਆਈ ਜਾਂਦੇ ਆ।
ਬਹੁਤ ਫੋਨ ਆਇਆ ਹੁਣ। ਠੀਕ ਆ। ਅੱਛਾ, ਇਹਦੇ ਬਾਰੇ ਦੱਸੀ ਬਾਈ ਕੀ ਡਿਟੇਲ ਆ।
ਇਹ ਬਾਈ ਝੋਟੀ ਆਪਾਂ ਲਈ ਆ, ਉਹ ਹਰਿਆਣੇ ਚੋਂ ਲਿਆਂਦੀ ਸੀ, ਕੱਟੀ ਆਈ ਸੀ ਮਗਰ।
ਠੀਕ ਆ, ਠੀਕ ਆ।
ਠੀਕ ਆ, ਤੇ ਆਪਣੇ ਕੋਲੇ ਇਹ ਰਾਤ ਸੂਈ ਹੈ।
ਰਾਤ ਸੂਪੀ ਹੈ।
ਹਾਂ, ਵਧੀਆ ਜੇਰ ਜੱਪਾ ਬਹੁਤ ਖਰੀ ਨਿਕਲੀ ਹੈ।
ਓਕੇ, ਚੰਗੇ ਤੇ ਚੋਣ ਚਾਣ ਚੰਗਾ ਨਿਕਲਿਆ।
ਹਾਂ, ਬਹੁਤ ਵਧੀਆ ਨਿਕਲੀ ਹੈ।
ਠੀਕ ਆ ਵੀ। ਕੱਟਾ ਦੇਗੀ ਕੱਟੀ?
ਕੱਟਾ ਹੈ ਜੀ।
ਠੀਕ ਆ ਵੀਰੇ। ਅੱਛਾ ਅਮਨਦੀਪ ਬਈ, ਕਿੰਨਾ ਦੁੱਧ ਦੱਸਿਆ ਸੀ ਮਾਲਕਾਂ ਨੇ?
ਹਾਂ, ਦੁੱਧ ਬਈ ਉਹਨਾਂ ਨੇ ਪਹਿਲੇ ਸੂਏ ਉਹਨੇ 12 ਕਿੱਲੋ ਚੋਇਆ, ਦੂਜਾ ਸੂਆ ਸੂਈ।
ਠੀਕ ਆ ਬਈ, ਦੂਜਾ ਸੂਆ ਸੂਈ ਹੈ। ਪੱਧਰੀ ਪੱਧਰੀ ਬਹੁਤ ਆ ਝੋਟੀ ਹਨਾ।
ਬਹੁਤ ਚੰਗੀ ਆਈ, ਐਨ ਗੋਲੇ ਵਰਗੀ ਝੋਟੀ ਹੈ ਜੀ।
ਕਿੰਨੇ ਦੀ ਦੇ ਦਿਆਂਗੇ ਅਮਨ ਵੀਰੇ ਅੱਜ? ਅੱਜ ਕਿੰਨੇ ਦੀ ਦੇ ਦਿਆਂਗੇ?
ਫੋਨ ਤੇ ਕਰ ਲਾਂਗੇ ਮੁੱਲ ਬਈ, ਪਤਾ ਕੀ ਹੈ, ਇਹਨੇ ਦੁੱਧ ਤੇ ਆਉਣਾ ਹੌਲੀ ਹੌਲੀ ਹਨਾ, ਵੀ ਫਿਰ ਜਿਹੜੇ ਹਿਸਾਬ ਨਾਲ ਹੋਇਆ ਉਵੇਂ ਕਰ ਲਾਂਗੇ।
ਠੀਕ ਹੈ। ਤੋਰੀ ਬਾਈ। ਲੈ ਵੀ ਮਿੱਤਰੋ, ਤਾਜੀ ਸੂਈ ਝੋਟੀ ਬਿਲਕੁਲ। ਤੁਸੀਂ ਬਈ ਕਮੈਂਟਾਂ 'ਚ ਕਹਿਣੇ ਆ ਵੀ ਭਰਾਵੋ ਅਗਲੇ ਤੋਂ ਮੁੱਲ ਕਰਾਇਆ ਕਰੋ। ਬਈ ਆਪਾਂ ਕਿਹਾ ਬਾਈ ਨੂੰ, ਬਾਈ ਜਾਂਦਾ ਵੀ ਨਹੀਂ ਕਰਨਾ, ਇਹ ਹੁਣ ਬਾਈ ਦੀ ਇੱਛਾ, ਤੁਸੀਂ ਜ਼ਰੂਰ ਕਹਿਣੇ ਆ ਬਾਈ।
ਹਾਂ, ਇਹ ਹੁਣ ਬਾਈ ਜੇ ਦਾ ਦੁੱਧ ਹੋਇਆ ਬਾਈ ਉਹ ਜਿਹਾ ਮੁੱਲ ਕਰਾਂਗੇ, ਹੁਣ ਹਜੇ ਆਪਾਂ ਨੂੰ ਨਹੀਂ ਭੇਜਦੇ ਦਾ।
ਹਾਂ ਲੈ ਵੀ ਮਿੱਤਰੋ, ਬਾਈ ਜਾਂਦਾ ਇਹ ਸੂਈ ਆ ਤਾਜੀ। ਹਾਂ, ਆ ਵੇਖੋ ਮਿੱਤਰੋ, ਲਿਆ ਬਾਈ ਮੋੜ ਦਾ ਕਰੇ ਬਾਬਾ। ਬਹੁਤ ਸੋਹਣੀ ਝੋਟੀ ਆ, ਸਿੰਗਾ ਮੂੰਹ ਮੱਥੇ ਦੀ ਬਈ, ਬਾਡੀ ਦੀ, ਅੰਗਾ ਪੈਰਾਂ ਦੀ ਪੱਧਰੀ ਪੁੱਧਰੀ ਨਜਾਇਜ਼ ਆ ਕੱਟੀ ਬਈ।
ਉਹ ਹੀ ਬਾਈ ਆ ਦੂਜਾ ਦੰਦ ਮਾੜੇ ਵਿਖਾ ਦਈਏ, ਮੈਨੂੰ ਤਾਂ ਦੋ ਹੀ ਲੱਗਦੇ ਆ।
ਕਿੰਨੇ ਦੰਦ ਆ ਬਈ? ਨਹੀਂ ਨਹੀਂ ਯਾਰ, ਚੌਗੀ ਆ ਬਈ, ਜਵਾਨ ਹੋਈ।
ਹੈਂ, ਚੌਗੀ ਆ,
ਜਵਾਨ ਆ ਝੋਟੀ।
ਠੀਕ ਹੈ,
ਲੈ ਮਿੱਤਰੋ, ਦੰਦਾਂ ਤੋਂ ਤੁਸੀਂ ਆਪ ਵੀ ਵੈਸੇ ਆ ਕੇ ਵੇਖ ਲਿਆ ਜੇ। ਲੇਵੇ ਨੂੰ ਵੀ ਉਹਨੂੰ ਬੜੀ ਕੱਟੀ ਖਬਰਦਾਰ ਆ ਯਾਰ।
ਬਹੁਤ ਵਧੀਆ।
ਹਾਂ, ਬਾਕੀ ਜਾਣ ਪੱਧਰਾ ਪੁੱਧਰਾ ਵੀ ਸ਼ੇਪ ਦੇ ਵਿੱਚ ਕੰਗਰੋਟ ਆ, ਦੁੱਧ ਵਾਲੀ ਝੋਟੀ, ਸਿੰਗ ਮੂੰਹ ਮੱਥਾ ਆ ਵੇਖੋ ਵੀ ਕਿੰਨਾ ਸੋਹਣਾ ਲੱਗਾ ਬਈ।
ਹਾਂ, ਬਹੁਤ ਬਹੁਤ ਸਾਫ ਸੁਥਰੀ ਹੈ, ਚਵਾਈ ਵੀ ਬੜੀ ਚੰਗੀ, ਥਣ ਬਹੁਤ ਚੰਗਾ ਲੱਗਾ, ਐਨ ਪੱਧਰੀ ਸੁਥਰੀ ਜਮਾਂ।
ਪੁੜਾ ਪਾੜਾ ਝੋਟੀ ਨੂੰ ਬੜਾ ਨਜਾਇਜ਼ ਆ ਪੁੜਾ, ਪਰ ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ। ਹਰ ਪੱਖ ਜਿਹੜਾ ਝੋਟੀ ਦਾ ਬਈ ਦੁੱਧ ਵਾਲਾ ਵੇਖੋ, ਥਣ ਥੁਣ ਵਿਰਲਾ ਵਿਰਲਾ। ਕੱਟਾ ਇਹਦੇ ਮਗਰ ਆ ਗਿਆ ਬਈ ਆ ਜਿਹੜਾ ਬੱਚਾ ਆ।
ਕੱਟਾ ਮਗਰ ਬਾਈ,
ਪੈਰ ਵੇਖ ਲਓ, ਹਜੇ ਕੂਲੇ ਆ ਜਮਾਂ, ਰਾਤ ਦੀ ਸੂਈ ਆ ਬਈ, ਆਂਦਾ ਜੇਰ ਪਾਤੀ।
ਰਾਤ ਦੀ ਸੂਈ, ਰਾਤ ਦੀ ਜਮਾਂ
ਨੰਬਰ 7526855016, 7526855016।
16। ਹਾਂ।
ਚੁੱਪ ਕਰਕੇ ਖਰੀਦ ਲਿਓ, ਬਾਹਲਾ ਪਾਇਓ ਜਣਾ ਰੋਲਾ। ਧੰਨਵਾਦ।